ਸਾਥੀਓ, ਸਤਿ ਸ਼੍ਰੀ ਅਕਾਲ, ਨਮਸਕਾਰ। ਅ, ਸਾਥੀਓ, ਮੇਰੀ ਕੋਸ਼ਿਸ਼ ਹਮੇਸ਼ਾ ਰਹੀ ਹੈ ਕਿ ਸੁਨਾਮ ਸ਼ਹਿਰ, ਸੁਨਾਮ ਇਲਾਕੇ ਔਰ ਹਲਕੇ ਅ, ਦੇ ਵਿੱਚ ਲੋਕਾਂ ਨੂੰ ਬਿਹਤਰੀਨ ਸੇਵਾਵਾਂ ਨੇ ਜਿਹੜੀਆਂ ਉਹ ਸਰਕਾਰੀ ਦਫ਼ਤਰਾਂ ਦੇ ਵਿੱਚ ਸਾਰੇ ਅਫਸਰਾਂ, ਅਧਿਕਾਰੀਆਂ, ਮੁਲਾਜ਼ਮਾਂ ਵੱਲੋਂ ਮਿਲਣ। ਅ, ਇਸੇ ਸੰਬੰਧ ਦੇ ਵਿੱਚ ਕੱਲ ਮੇਰੇ ਧਿਆਨ ਦੇ ਵਿੱਚ ਸੋਸ਼ਲ ਮੀਡੀਆ ਦੇ ਜ਼ਰੀਏ ਆਇਆ ਸੀਗਾ ਕਿ ਸੁਨਾਮ ਤਹਿਸੀਲ ਦੇ ਵਿੱਚ ਨਾਇਬ ਤਹਿਸੀਲਦਾਰ ਵੱਲੋਂ ਕੰਮ ਪ੍ਰੋਪਰ ਤਰੀਕੇ ਨਾਲ ਨਹੀਂ ਕੀਤਾ ਜਾ ਰਿਹਾ, ਖੱਜਲ ਖੁਆਰੀ ਲੋਕਾਂ ਦੀ ਕੀਤੀ ਜਾ ਰਹੀ ਹੈ, ਨਾ ਰਜਿਸਟਰੀ ਹੋ ਰਹੀ ਸੀ, ਨਾ ਇੰਤਕਾਲ। ਇਹ ਅਸਲ 'ਚ ਅ, ਤਹਿਸੀਲ ਨਾਇਬ ਤਹਿਸੀਲਦਾਰ ਇਹ ਚੋਣ ਜ਼ਾਬਤੇ ਦੇ ਵਿੱਚ ਅ, ਲੱਗ ਗਿਆ ਸੀਗਾ ਇਲੈਕਸ਼ਨ ਕਮਿਸ਼ਨ ਵੱਲੋਂ। ਤੇ ਅ, ਮੈਂ ਜਦੋਂ ਕੱਲ ਮੇਰੇ ਧਿਆਨ ਦੇ ਵਿੱਚ ਆਇਆ, ਮੈਂ ਡਿਪਟੀ ਕਮਿਸ਼ਨਰ ਸੰਗਰੂਰ ਨੂੰ ਕਿਹਾ ਤੇ ਨਾਲ ਦੀ ਨਾਲ ਇਹਨਾਂ ਦੀ ਜਿਹੜੀਆਂ ਪਾਵਰਸ ਨੇ ਰਜਿਸਟਰੀ ਦੀਆਂ, ਉਹ ਵਾਪਸ ਲੈ ਲਈਆਂ ਗਈਆਂ ਨੇ। ਨਾਇਬ ਤਹਿਸੀਲਦਾਰ ਚੀਮੇ ਨੂੰ ਇਹ ਪਾਵਰਾਂ ਦੇ ਦਿੱਤੀਆਂ ਗਈਆਂ ਨੇ ਤੇ ਇਹੋ ਜਿਹੇ ਕਿਸੇ ਵੀ ਮਾੜੇ ਇਨਕੰਪੀਟੈਂਟ ਅਫਸਰ ਅਧਿਕਾਰੀ ਨੂੰ ਸੁਨਾਮ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ। ਇਹਨਾਂ ਦੀ ਬਦਲੀ ਵਾਸਤੇ ਵੀ ਮੈਂ ਕਹਿ ਦਿੱਤਾ ਤੇ ਚੰਗਾ ਆਫੀਸਰ ਹੈ ਜਿਹੜਾ, ਉਹ ਬੜੀ ਜਲਦੀ ਹੀ ਸੁਨਾਮ ਐਜ਼ ਨਾਇਬ ਤਹਿਸੀਲਦਾਰ ਉਹ ਪੋਸਟਿੰਗ ਹੋ ਜਾਏਗੀ। ਸੋ ਜੇ ਅ, ਔਰ ਜੋ ਵੀ ਪਰੇਸ਼ਾਨੀ ਕੱਲ ਲੋਕਾਂ ਨੂੰ ਆਈ ਹੈ, ਉਹਦੇ ਲਈ ਅਮ, ਮੈਨੂੰ ਖੇਦ ਹੈ। ਤੇ ਜੇ ਕੋਈ ਹੋਰ ਵੀ ਅਫਸਰ ਅਧਿਕਾਰੀ ਕਰਪਸ਼ਨ ਕਰੇ ਜਾਂ ਲੋਕਾਂ ਦੇ ਕੰਮ ਪ੍ਰਾਇੋਰਟੀ ਦੇ ਆਧਾਰ ਦੇ ਉੱਪਰ ਨਾ ਕਰੇ, ਤਾਂ ਪਲੀਜ਼ ਮੇਰੇ ਧਿਆਨ ਦੇ ਵਿੱਚ ਤੁਸੀਂ ਜ਼ਰੂਰ ਲਿਆਇਆ ਕਰੋ। ਬਹੁਤ ਬਹੁਤ ਧੰਨਵਾਦ ਜੀ। ਇਨਕਲਾਬ ਜ਼ਿੰਦਾਬਾਦ।